ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਧੂਣਿਆਂ ਦੀ ਤਪੱਸਿਆ ਚੱਲ ਰਹੀ ਹੈ। ਇਹ ਬੀਬੀਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਹ ਪਾਥੀਆਂ ਨਾਲ ਅ, ਧੂਣੇ ਤਿਆਰ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿਚਕਾਰ ਮਹਾਰਾਜ ਜੀ ਬੈਠ ਕੇ ਤਪ ਕਰਦੇ ਨੇ। ਇਹ ਬੀਬੀਆਂ ਤੇ ਭਾਈਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਹ ਪਾਣੀ ਛਿੜਕਿਆ ਜਾ ਰਿਹਾ ਹੈ ਤਾਂ ਜੋ ਆਮ ਸੰਗਤ ਹੈ ਉਹਨਾਂ ਦੇ ਪੈਰਾਂ ਨੂੰ ਸੇਕ ਨਾ ਲੱਗ ਸਕੇ। ਇਹ ਉਹ ਸਥਾਨ ਹੈ ਜਿਸ ਦੇ ਉੱਪਰ ਬੈਠ ਕੇ ਬਾਬਾ ਜੀ ਤਪੱਸਿਆ ਕਰਦੇ ਨੇ। ਸੰਤ ਸ਼੍ਰੀ ਬਾਲੀ ਸਾਈਂ ਮਹਾਰਾਜ ਜੀ ਵੱਲੋਂ ਦਸਵੀਂ ਧੂਣਿਆਂ ਦੀ ਤਪੱਸਿਆ ਕੀਤੀ ਜਾ ਰਹੀ ਹੈ। ਇਹ ਤਪੱਸਿਆ ਲੋਕਾਂ ਦੀ ਸੁੱਖ ਸ਼ਾਂਤੀ ਦੇ ਲਈ ਹੈ। ਤੁਸੀਂ ਦੇਖੋ ਕਿ ਤੇਈ ਮਈ ਦੋ ਹਜ਼ਾਰ ਚੌਵੀ ਤੋਂ ਇਹ ਬਾਰਾਂ ਜੂਨ ਦੋ ਹਜ਼ਾਰ ਚੌਵੀ ਤੱਕ ਚੱਲੇਗੀ। ਮਹਾਰਾਜ ਜੀ ਹਰ ਰੋਜ਼ ਬਾਰਾਂ ਤੋਂ ਇੱਕ ਵਜੇ ਤੱਕ ਇਹਨਾਂ ਧੂਣਿਆਂ ਦੇ ਵਿੱਚ ਬੈਠ ਕੇ ਤਪੱਸਿਆ ਕਰਦੇ ਨੇ। ਤੁਸੀਂ ਦੇਖੋ ਕਿ ਇੰਨੀ ਗਰਮੀ ਦੇ ਵਿੱਚ ਆਮ ਬੰਦੇ ਨੂੰ ਧੁੱਪ ਦੇ ਵਿੱਚ ਖੜ੍ਹੇ ਹੋਣਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਹੈ। ਇਹਨਾਂ ਨੂੰ ਪਰਮਾਤਮਾ ਨੇ ਇੱਕ ਬਖਸ਼ੀਸ਼ ਬਖਸ਼ੀ ਹੈ ਕਿ ਦੇਖੋ ਇੰਨੇ ਤਾਪਮਾਨ ਦੇ ਵਿੱਚ ਬੈਠ ਕੇ ਇਹ ਲੋਕਾਂ ਲਈ ਕਿੰਨਾ ਮਤਲਬ ਜਪ ਤਪ ਕਰ ਰਹੇ ਨੇ ਤਾਂ ਕਿ ਲੋਕਾਂ ਨੂੰ ਸੁੱਖ ਸ਼ਾਂਤੀ ਮਿਲੇ ਅਤੇ ਅਮਨ ਚੈਨ ਮਿਲੇ। ਅਤੇ ਇਹ ਮਹਾਰਾਜ ਜੀ ਦਾ ਬਹੁਤ ਵੱਡਾ ਉਪਰਾਲਾ ਹੈ, ਤੁਸੀਂ ਦੇਖ ਸਕਦੇ ਹੋ।
ਉਹ ਬਾਲਟੀ ਨਹੀਂ ਲੈ ਕੇ ਆਇਆ ਮਹਾਰਾਜ।
ਸੰਗਤ ਪੰਡਾਲ 'ਚ ਬੈਠ ਕੇ ਜਾਪ ਕਰਦੀ ਹੈ। ਵੀਹ ਮਿੰਟਾਂ ਤੋਂ ਬਾਅਦ ਤਪੱਸਿਆ ਸ਼ੁਰੂ ਹੋਣ ਤੋਂ ਮਹਾਰਾਜ ਜੀ ਦੇ ਦਰਸ਼ਨ ਕਰਾਏ ਜਾਂਦੇ ਨੇ। ਸਾਰੀਆਂ ਸੰਗਤਾਂ ਨਮਸਕਾਰ ਕਰਦੀਆਂ ਨੇ ਮਹਾਰਾਜ ਜੀ ਨੂੰ ਤਪ ਕਰਦਿਆਂ ਨੂੰ, ਅਤੇ ਉਸ ਤੋਂ ਬਾਅਦ ਜਾ ਕੇ ਫਿਰ ਪੰਡਾਲ ਵਿੱਚ ਉਹ ਬੈਠ ਜਾਂਦੇ ਨੇ ਅਤੇ ਮਹਾਰਾਜ ਜੀ ਲਗਾਤਾਰ ਇੱਕ ਘੰਟਾ ਆਪਣਾ ਜੋ ਤਪੱਸਿਆ ਦਾ ਹੈ ਉਹ ਧੂਣਿਆਂ ਦੇ ਵਿਚਕਾਰ ਬੈਠ ਕੇ ਪੂਰਾ ਕਰਦੇ ਨੇ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਜੋ ਇਹ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ।